ਕਿਸਾਨ ਵੀਰੋ, ਰੁਪਈਏ ਲੱਗਣਗੇ ਸਿਰਫ ਸਾਢੇ ਬਾਈ ਤੇ ਬਣਾਵਾਂਗੇ ਐਸੀ ਦਵਾਈ ਜਿਹਨੂੰ ਛਿੜਕਣ ਤੋਂ ਬਾਅਦ ਤੁਹਾਨੂੰ ਝੋਨੇ ਅਤੇ ਬਾਸਮਤੀ ਚੋਂ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਭਾਲੀ ਨਹੀਂ ਥਿਆਉਣੀ। ਜੀ ਹਾਂ, ਸਿਰਫ ਸਾਢੇ ਬਾਈ ਰੁਪਏ ਪ੍ਰਤੀ ਏਕੜ ਖਰਚ ਕੇ ਆਪਾਂ ਝੋਨੇ ਅਤੇ ਬਾਸਮਤੀ ਦੀ ਫਸਲ ਚੋਂ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦਾ ਬੇਹੱਦ ਸੌਖੇ ਅਤੇ ਸਸਤੇ ਤਰੀਕੇ ਸਫਾਇਆ ਕਰ ਸਕਦੇ ਹਾਂ। ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਇਸੇ ਸੰਬੰਧ ਵਿੱਚ ਤੁਹਾਡੇ ਨਾਲ ਬੇਹੱਦ ਅਹਿਮ ਅਤੇ ਅਜਮਾਈ ਹੋਈ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਨਾਲ ਦੇਖਿਓ ਅਤੇ ਵੀਡੀਓ ਰਾਹੀਂ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਤੇ ਲਾਜ਼ਮੀ ਅਮਲ ਕਰਿਓ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Natural Farming Gurpreet Singh Dabrikhana ਦੇ ਨਾਲ। ਸੋ ਦੋਸਤੋ, ਨੋਟ ਕਰੋ ਦਵਾਈ ਬਣਾਉਣ ਦਾ ਸਾਰਾ ਢੰਗ ਤਰੀਕਾ। ਦੋ ਦਵਾਈਆਂ ਜੈਵਿਕ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀਆਂ ਬੜੀ ਆਸਾਨੀ ਨਾਲ, ਆਈ ਪੀ ਐਲ ਕੰਪਨੀ ਦੀਆਂ, ਕਾਲੀ ਚੱਕਰ ਅਤੇ ਦਮਨ। ਇਹਨਾਂ ਦੇ ਟੈਕਨੀਕਲ ਹੈਗੇ ਆ ਮੈਟਾਰੀਜ਼ੀਅਮ ਐਨੀਸੋਪਲੀ ਅਤੇ ਬਵੇਰੀਆ ਬੈਸੀਆਨਾ। ਇਹ ਦੋਹੇ ਬੇਹੱਦ ਖਾਸ ਕਿਸਮ ਦੀਆਂ ਮਾਸਾਹਾਰੀ ਫੰਗਸਾਂ। ਇਹ ਸੁੰਡੀਆਂ ਨੂੰ ਬਿਮਾਰ ਕਰਕੇ ਦੋ ਚੌਂ ਦਿਨਾਂ ਦੇ ਅੰਦਰ ਅੰਦਰ ਖਤਮ ਕਰ ਦਿੰਦੀਆਂ। ਇਹ ਦੋਹੇ ਦਵਾਈਆਂ ਆਪਾਂ ਲੈ ਕੇ ਆਉਣੀਆਂ, ਇੱਕ ਇੱਕ ਕਿਲੋ ਦੀ ਪੈਕਿੰਗ ਦੇ ਵਿੱਚ ਉਪਲਬਧ ਆ। ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਮਿਲ ਜਾਣਗੀਆਂ। ਇਹ ਦੋਹੇ ਦਵਾਈਆਂ ਆਪਾਂ ਲੈ ਕੇ ਆਉਣੀਆਂ ਤੇ ਉਸ ਤੋਂ ਬਾਅਦ ਘਰ ਲਿਆ ਕੇ ਇਹਨਾਂ ਨੂੰ ਮਲਟੀਪਲਾਈ ਕਰਕੇ ਆਪਾਂ ਫਸਲ ਦੇ ਉੱਤੇ ਸ਼ਾਮ ਦੇ ਸਮੇਂ ਸਪਰੇਅ ਕਰਨਾ। ਸਪਰੇਅ ਕਰਨ ਤੋਂ ਦੋ ਚੌਂ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਫਸਲ ਆ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦੇ ਹਮਲੇ ਤੋਂ ਮੁਕਤ ਹੋ ਜਾਏਗੀ। ਸੋ ਨੋਟ ਕਰੋ ਇਹਨਾਂ ਦਵਾਈਆਂ ਨੂੰ ਮਲਟੀਪਲਾਈ ਕਰਕੇ ਵਰਤਣ ਦਾ ਤਰੀਕਾ। ਪਲਾਸਟਿਕ ਦੇ ਇੱਕ ਭਾਂਡੇ ਦੇ ਵਿੱਚ ਤੀਹ ਲੀਟਰ ਪਾਣੀ, ਤਿੰਨ ਸੌ ਗ੍ਰਾਮ ਗੁੜ, ਪੰਦਰਾਂ ਗ੍ਰਾਮ ਕਾਲੀ ਚੱਕਰ ਅਤੇ ਪੰਦਰਾਂ ਗ੍ਰਾਮ ਹੀ ਦਮਨ ਪਾਓ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਸਿੱਧੇ ਹੱਥ ਹਿਲਾਓ ਲੱਕੜ ਦੇ ਡੰਡੇ ਨਾਲ। ਉਸ ਤੋਂ ਬਾਅਦ ਭਾਂਡੇ ਨੂੰ ਢੱਕ ਕੇ ਛਾਵੇਂ ਰੱਖ ਦਿਓ। ਦਿਨ 'ਚ ਦੋ ਤਿੰਨ ਵਾਰੀ ਘੋਲ ਨੂੰ ਹਿਲਾਉਂਦੇ ਰਹੋ। ਚਾਰ ਤੋਂ ਪੰਜ ਦਿਨਾਂ ਦੇ ਅੰਦਰ ਅੰਦਰ ਇਹ ਪ੍ਰੋਸੈਸ ਕਰਦੇ ਹੋਏ ਤੁਹਾਡੀ ਜਿਹੜੀ ਪੰਦਰਾਂ ਤੇ ਪੰਦਰਾਂ ਤੀਹ ਗ੍ਰਾਮ ਦਵਾਈ ਹੈ ਗੁੜ ਦੀ ਸਹਾਇਤਾ ਨਾਲ ਤੀਹ ਲੀਟਰ ਦੇ ਵਿੱਚ ਕਨਵਰਟ ਹੋ ਜੂਗੀ ਮਲਟੀਪਲਾਈ ਹੋ ਕੇ। ਇਹ ਤੀਹ ਲੀਟਰ ਦਵਾਈ ਇੱਕ ਏਕੜ ਫਸਲ ਦੇ ਉੱਤੇ ਆਪਾਂ ਇੱਕ ਸੌ ਵੀਹ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸ਼ਾਮ ਦੇ ਸਮੇਂ ਸਪਰੇਅ ਕਰਨੀ ਹੈ।
ਸਪਰੇਅ ਕਰਨ ਤੋਂ ਦੋ ਚੌਂ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਫਸਲ ਜਿਹੜੀ ਹੈਗੀ ਆ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦੇ ਹਮਲੇ ਤੋਂ ਮੁਕਤ ਹੋ ਜਾਏਗੀ। ਪੱਤਾ ਲਪੇਟ ਦਾ ਤਾਂ ਟੋਟਲ ਸਫਾਇਆ ਹੋ ਜਾਏਗਾ ਤੇ ਗੋਭ ਦੀ ਸੁੰਡੀ ਦਾ ਉਹ ਹਰੇਕ ਲਾਰਵਾ ਜਿਹੜਾ ਗੋਭ ਚ ਬਣਨ ਤੋਂ ਪਹਿਲਾਂ ਪਹਿਲਾਂ ਇਸ ਦਵਾਈ ਦੀ ਜ਼ਦ ਚ ਆ ਗਿਆ, ਉਹ ਵੀ ਬਿਮਾਰ ਹੋ ਕੇ ਖਤਮ ਹੋ ਜਾਏਗਾ। ਜਿਹੜੀ ਸੁੰਡੀ ਗੋਭ ਦੇ ਵਿੱਚ ਐਂਟਰ ਕਰ ਚੁੱਕੀ ਆ, ਉਹਦੇ ਤੇ ਇਹਦਾ ਕੋਈ ਅਸਰ ਨਹੀਂ ਆਏਗਾ। ਸੋ ਇਹ ਦਵਾਈਆਂ ਬੜੇ ਸੌਖੇ ਅਤੇ ਸਸਤੇ ਤਰੀਕੇ ਨਾਲ ਤੁਸੀਂ ਮਲਟੀਪਲਾਈ ਕਰਕੇ ਆਪਣੀ ਫਸਲ ਦੇ ਉੱਤੇ ਸਪਰੇਅ ਕਰ ਸਕਦੇ ਹੋ। ਸਾਢੇ ਬਾਈ ਰੁਪਏ ਪ੍ਰਤੀ ਏਕੜ ਖਰਚਾ ਆਏਗਾ। ਪੰਦਰਾਂ ਪੰਦਰਾਂ ਗ੍ਰਾਮ ਦਵਾਈਆਂ ਇਹ ਹੈਗੀਆਂ ਜਿਹੜੀਆਂ ਤੀਹ ਗ੍ਰਾਮ ਟੋਟਲ, ਇਹਨਾਂ ਦੀ ਕਾਸਟ ਪਏਗੀ ਸਾਢੇ ਸੱਤ ਰੁਪਏ ਤੇ ਤਿੰਨ ਸੌ ਗ੍ਰਾਮ ਗੁੜ ਦੀ ਕਾਸਟ ਪਏਗੀ ਕੋਈ ਪੰਦਰਾਂ ਰੁਪਏ। ਤਾਂ ਸਾਢੇ ਬਾਈ ਰੁਪਏ ਪ੍ਰਤੀ ਏਕੜ ਖਰਚ ਕੇ ਤੁਸੀਂ ਇਹ ਦਵਾਈ ਜਿਹੜੀ ਹੈਗੀ ਆ ਇੱਕ ਏਕੜ ਲਈ ਤਿਆਰ ਕਰ ਸਕਦੇ ਹੋ ਤੇ ਇੱਕ ਏਕੜ ਦੇ ਉੱਤੇ ਇੱਕ ਸੌ ਵੀਹ ਲੀਟਰ ਪਾਣੀ ਦੇ ਵਿੱਚ ਇਹ ਤੀਹ ਲੀਟਰ ਮਲਟੀਪਲਾਈ ਕਰਕੇ ਤਿਆਰ ਕੀਤੀ ਹੋਈ ਦਵਾਈ ਰਲਾ ਕੇ ਸ਼ਾਮ ਦੇ ਸਮੇਂ ਸਪਰੇਅ ਕਰਨੀ ਆ। ਸਪਰੇਅ ਕਰਨ ਤੋਂ ਦੋ ਚੌਂ ਦਿਨਾਂ ਦੇ ਅੰਦਰ ਅੰਦਰ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਤੁਹਾਡੀ ਫਸਲ ਜਿਹੜੀ ਹੈਗੀ ਆ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦੇ ਹਮਲੇ ਤੋਂ ਮੁਕਤ ਹੋ ਜਾਏਗੀ। ਸੋ ਇਹ ਜਾਣਕਾਰੀ ਤੁਹਾਨੂੰ ਲੱਗੀ ਹੋਵੇ ਚੰਗੀ ਤਾਂ ਇਹਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।